ਪੰਦਰਾਂ ਅਗਸਤ ਨੂੰ ਲੈ ਕੇ ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਪੁਲਿਸ ਦੇ ਵੱਲੋਂ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਪੁਲਿਸ ਦੇ ਵੱਲੋਂ ਹਰ ਥਾਂ ਤੇ ਵਿਸ਼ੇਸ਼ ਨਾਕਾਬੰਦੀ ਕੀਤੀ ਗਈ ਹੈ, ਜਿੱਥੇ ਹਰ ਹਰਕਤ ਤੇ ਨਜ਼ਰ ਰੱਖੀ ਜਾ ਰਹੀ ਹੈ, ਜਿਸ ਦੇ ਚਲਦੇ ਅੱਜ ਸ਼ਹਿਰ ਭਰ ਦੇ ਵਿੱਚ ਫਲੈਗ ਮਾਰਚ ਵੀ ਕੱਢਿਆ ਗਿਆ। ਪੁਲਿਸ ਅਧਿਕਾਰੀ ਪ੍ਰਭਜੋਤ ਸਿੰਘ ਵਿਰਕ ਨੇ ਦੱਸਿਆ ਕਿ ਜਿਹੜੇ ਵੀ ਸ਼ਰਾਰਤੀ ਅਨਸਰ ਹਨ, ਉਹਨਾਂ ਤੇ ਨਜ਼ਰ ਰੱਖਣ ਦੇ ਲਈ ਇਹ ਫਲੈਗ ਮਾਰਚ ਕੱਢਿਆ ਗਿਆ ਹੈ।
ਪੈਟਰੋਲਿੰਗ ਹੋ ਰਹੀ ਹੈ ਇੰਡੀਪੈਂਡੈਂਟ ਡੇ ਕੋ, ਕਿਸ ਤਰ੍ਹਾਂ ਆਪਣਾ ਸੁਰੱਖਿਆ ਇੰਤਜ਼ਾਮ ਹੋ ਰਹੇ ਨੇ?
ਦੇਖੋ, ਪੰਦਰਾਂ ਅਗਸਤ ਦੇ ਮੱਦੇਨਜ਼ਰ ਰੱਖ ਕੇ ਸਾਰੇ ਜ਼ੋਨ ਟੂ ਦੇ ਵਿੱਚ ਜਿਹੜਾ ਹੈਗਾ ਫਲੈਗ ਮਾਰਚ ਕੀਤਾ ਗਿਆ। ਜਿੱਦਾਂ ਤੁਹਾਨੂੰ ਪਤਾ, ਜਿਉਂ ਜਿਉਂ ਪੰਦਰਾਂ ਅਗਸਤ ਆਉਂਦੀ ਹੈ ਤੇ ਉਹ ਮੁਸਤੈਦੀ ਪੁਲਿਸ ਦੀ ਵੱਧਦੀ ਹੈ। ਇਹਦੇ ਨਾਲ ਨਾਲ ਜਿਹੜੇ ਸ਼ਰਾਰਤੀ ਤੱਤਵ ਹੈਗੇ ਆ, ਉਹ ਵੀ ਸ਼ਰਾਰਤ ਕੋਈ ਨਾ ਕੋਈ ਕਰਨ ਦੀ ਆਪਣੀ ਤਾਕ 'ਚ ਰਹਿੰਦੇ ਨੇ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ Punjab ਪੁਲਿਸ ਵੱਲੋਂ, ਅੰਮ੍ਰਿਤਸਰ ਪੁਲਿਸ ਵੱਲੋਂ ਜ਼ੋਨ ਟੂ ਦੇ ਵਿੱਚ ਜਿਹੜੇ ਸਾਰੇ ਐਸ ਐਚ ਓਸ ਦੇ ਨਾਲ, ਡੀ ਐਸ ਪੀ ਸਾਹਿਬਾਨ ਦੇ ਨਾਲ ਫਲੈਗ ਮਾਰਚ ਜਿਹੜਾ ਇਹ ਕੱਢਿਆ ਜਾ ਰਿਹਾ। ਫਲੈਗ ਮਾਰਚ ਕੱਢਣ ਦਾ ਮਤਲਬ ਜਿਹੜਾ ਹੁੰਦਾ ਆ, ਇਹ ਇਹ ਹੁੰਦਾ ਕਿ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਆਵੇ ਕਿ ਸਾਡੀ ਫੋਰਸ ਚੁਸਤ ਦਰੁਸਤ ਆ, ਸ਼ਰਾਰਤੀ ਬੰਦਾ ਜਿਹੜਾ ਹੈਗਾ ਉਹਨੂੰ ਪਤਾ ਹੋਵੇ ਵੀ ਫੋਰਸ ਜਿਹੜੀ ਹੈਗੀ ਹੈ ਉਹ ਐਕਟਿਵ ਹੈਗੀ ਹੈ। ਇਸ ਕਰਕੇ ਜਿਹੜੇ ਹੈਗੇ ਆ ਫਲੈਗ ਮਾਰਚ ਜਿਹੜਾ ਕੱਢਿਆ ਜਾਂਦਾ ਹੈ।
ਸਰ, ਨਾਕਾਬੰਦੀ ਕਿੰਨੇ ਤੋਂ ਕਿੰਨੇ ਲਗਾਤਾਰ ਹੋਈ ਹੋਈ ਹੈ ਤੇ ਕਦੋਂ ਤੱਕ ਨਾਕਾਬੰਦੀ ਰਹੂਗੀ?
ਦੇਖੋ, ਰੂਟੀਨ ਦੇ ਵਿੱਚ ਸਾਡੀ ਜਿਹੜੀ ਹੈਗੀ ਹੈ ਸ਼ਾਮ ਨੂੰ ਡੋਮੀਨੇਸ਼ਨ ਹੁੰਦੀ ਹੈਗੀ ਹੈ। ਕਿਹੜੀ ਕਿਹੜੀ ਥਾਂ ਤੇ ਹੁੰਦੀ ਹੈ ਕਿੱਥੇ, ਉਹ ਤਾਂ ਮੈਂ ਨਹੀਂ ਤੁਹਾਨੂੰ ਕਿਉਂਕਿ ਉਹ ਠੀਕ ਨਹੀਂ ਹੋਏਗਾ, ਕ੍ਰਿਮੀਨਲ ਪੁਆਇੰਟ ਆਫ View ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈਗਾ। ਅਸੀਂ ਜਿਹੜੀ ਆਪਣੀ ਸਟ੍ਰੈਟਜੀਕਲੀ ਪਲੈਨਿੰਗ ਕਰਕੇ ਜਿਹੜੀ ਹੈਗੀ ਹੈ ਨਾਕਾਬੰਦੀ ਔਰ ਕਰਦੇ ਰਹਿੰਦੇ ਹਾਂ, ਸਰਪ੍ਰਾਈਜ਼ ਚੈਕਿੰਗ ਚੱਲਦੀ ਰਹਿੰਦੀ।
ਸਰ, ਹੁੱਲੜਬਾਜ਼ੀ ਨੂੰ ਲੈ ਕੇ ਵੀ ਅ, ਮਾਮਲੇ ਦੇਖਣ ਨੂੰ ਮਿਲ ਰਹੇ ਅੱਜ ਕੱਲ੍ਹ ਦੇ ਵਿੱਚ, ਤੇ ਉਹ ਕਿਵੇਂ ਬਾਕੀ ਨੂੰ ਅਪੀਲ ਕਰਦੇ ਹੋ?
ਜੀ ਜੀ ਦੇਖੋ, ਹੁੱਲੜਬਾਜੀ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਪਿੱਛੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਐਸਐਚਓ ਰਣਜੀਤ ਐਵੀਨਿਊ ਜਿਹੜੇ ਹੈਗੇ ਸੱਤ ਅੱਠ ਬੰਦੇ ਜਿਹੜੇ ਫੜ ਕੇ ਜਿਹੜੇ ਹੈਗੇ ਉਹਨਾਂ ਦੀ ਸੱਤ ਇਕਵੰਜਾ ਕਰਕੇ ਅਸੀਂ ਉਹਨਾਂ ਨੂੰ ਪ੍ਰੀਵੈਂਟਿਵ ਐਕਸ਼ਨ ਕੀਤਾ ਹੈ, ਜਿਹੜੇ ਹੁੱਲੜਬਾਜੀ ਕਰ ਰਹੇ ਸੀ। ਤਾਂ ਤੁਸੀਂ ਹਾਈਲਾਈਟ ਜਿਹੜਾ ਕੀਤਾ, ਕਾਫੀ ਉਹਨਾਂ ਵਿੱਚ ਇਹਨਾਂ ਨੇ ਸਖਤ ਐਕਸ਼ਨ ਲਿਆ ਵਾ। ਬਾਕੀ ਜਿਵੇਂ ਜਿਵੇਂ ਨਜ਼ਰ ਆਉਂਦਾ ਉਸ ਤਰ੍ਹਾਂ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏ।
ਸਰ, ਫੋਰਸ ਦੇ ਅਕੋਰਡਿੰਗ ਕਿੰਨੀ ਫੋਰਸ ਲਗਾਈ ਗਈ ਹੈ, ਕਿੰਨੇ ਥਾਣਿਆਂ ਦੇ ਜਿਹੜੇ ਮੁੱਖ ਅਫਸਰ ਨੇ ਜਾਂ ਡੀਐਸਪੀ ਨੇ ਤੁਹਾਡੇ ਨਾਲ ਪੈਟਰੋਲਿੰਗ ਦੇ ਵਿੱਚ ਸ਼ਾਮਲ?
ਮੇਰੇ ਨਾਲ ਏਸੀਪੀ ਹੈੱਡਕੁਆਟਰ ਹੈਗੇ ਨੇ, ਨਾਲ ਅਸ਼ਵਨੀ ਕੁਮਾਰ ਹੈਗੇ ਨੇ, ਏਸੀਪੀ ਨਾਰਕੋਟਿਕ ਸੈਲਸ ਹੈਗੇ ਨੇ, ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਆ ਸੱਤ ਥਾਣਿਆਂ ਦੇ ਐਸਐਚਓ ਮੇਰੇ ਨਾਲ ਹੈ, ਫੋਰਸ ਨਾਲ ਹੈ, ਜਿਹਨਾਂ ਦੇ ਨਾਲ ਅਸੀਂ ਫਲੈਗ ਮਾਰਚ ਕਰ ਰਹੇ
ਸੋ ਲੱਗਦਾ ਵੀ ਇਸ ਫਲੈਗ ਮਾਰਚ ਦੇ ਨਾਲ ਕਿਤੇ ਨਾ ਕਿਤੇ ਕ੍ਰਿਮੀਨਲ ਨੂੰ ਜਾਂ ਜਿਹੜੇ ਹੁੱਲੜਬਾਜ਼ੀ ਕਰਦੇ ਉਹਨਾਂ ਦੇ ਉੱਪਰ ਕੋਈ ਅਸਰ ਪਵੇਗਾ ਜਾਂ ਡਰ ਦੀ ਭਾਵਨਾ ਉਹਨਾਂ ਵਿੱਚ ਬਣੂਗੀ?
ਹਾਂ। ਦੇਖੋ, ਇਹਦਾ ਮਕਸਦ ਹੀ ਸ਼ੋਅ ਆਫ ਫੋਰਸ ਹੁੰਦਾ flag March the, sense of security ਹੁੰਦਾ, ਏਰੀਆ ਨੂੰ ਡੋਮੀਨੇਸ਼ਨ ਕਰਨਾ ਹੁੰਦਾ ਆ। ਇਹਦੇ ਨਾਲ ਨਾਲ ਮੈਂ ਤੁਹਾਨੂੰ ਇਹ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜੇ ਤੁਹਾਨੂੰ ਕੋਈ ਵੀ ਸਾਨੂੰ ਤੁਹਾਨੂੰ ਸ਼ੱਕੀ ਐਕਟੀਵਿਟੀ ਨਜ਼ਰ ਆਉਂਦੀ ਹੈ ਜਾਂ ਕੋਈ ਸ਼ੱਕੀ ਬੰਦਾ ਤੁਹਾਡੇ ਏਰੀਆ ਦੇ ਵਿੱਚ ਨਵਾਂ ਆ ਕੇ ਰਹਿ ਰਿਹਾ, ਤਾਂ ਉਹਦੀ ਇੰਟੀਮੇਸ਼ਨ ਕੰਸਰਨ ਪੁਲਿਸ ਸਟੇਸ਼ਨ ਨੂੰ ਜ਼ਰੂਰ ਦਿਓ, ਤਾਂ ਜੋ ਅਸੀਂ ਟਾਈਮਲੀ ਐਕਟ ਕਰਕੇ ਦੇ।
SMZ news ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ। ਪੰਦਰਾਂ ਅਗਸਤ ਨੂੰ ਲੈ ਕੇ ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਪੁਲਿਸ ਦੇ ਵੱਲੋਂ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਪੁਲਿਸ ਦੇ ਵੱਲੋਂ ਹਰ ਥਾਂ ਤੇ ਵਿਸ਼ੇਸ਼ ਨਾਕਾਬੰਦੀ ਕੀਤੀ ਗਈ ਹੈ, ਜਿੱਥੇ ਹਰ ਹਰਕਤ ਤੇ ਨਜ਼ਰ ਰੱਖੀ ਜਾ ਰਹੀ ਹੈ, ਜਿਸ ਦੇ ਚਲਦੇ ਅੱਜ ਸ਼ਹਿਰ ਭਰ ਦੇ ਵਿੱਚ ਫਲੈਗ ਮਾਰਚ ਵੀ ਕੱਢਿਆ ਗਿਆ। ਪੁਲਿਸ ਅਧਿਕਾਰੀ ਪ੍ਰਭਜੋਤ ਸਿੰਘ ਵਿਰਕ ਨੇ ਦੱਸਿਆ ਕਿ ਜਿਹੜੇ ਵੀ ਸ਼ਰਾਰਤੀ ਅਨਸਰ ਹਨ, ਉਹਨਾਂ ਤੇ ਨਜ਼ਰ ਰੱਖਣ ਦੇ ਲਈ ਇਹ ਫਲੈਗ ਮਾਰਚ ਕੱਢਿਆ ਗਿਆ ਹੈ।
ਪੈਟਰੋਲਿੰਗ ਹੋ ਰਹੀ ਹੈ ਇੰਡੀਪੈਂਡੈਂਟ ਡੇ ਕੋ, ਕਿਸ ਤਰ੍ਹਾਂ ਆਪਣਾ ਸੁਰੱਖਿਆ ਇੰਤਜ਼ਾਮ ਹੋ ਰਹੇ ਨੇ?
ਦੇਖੋ, ਪੰਦਰਾਂ ਅਗਸਤ ਦੇ ਮੱਦੇਨਜ਼ਰ ਰੱਖ ਕੇ ਸਾਰੇ ਜ਼ੋਨ ਟੂ ਦੇ ਵਿੱਚ ਜਿਹੜਾ ਹੈਗਾ ਫਲੈਗ ਮਾਰਚ ਕੀਤਾ ਗਿਆ। ਜਿੱਦਾਂ ਤੁਹਾਨੂੰ ਪਤਾ, ਜਿਉਂ ਜਿਉਂ ਪੰਦਰਾਂ ਅਗਸਤ ਆਉਂਦੀ ਹੈ ਤੇ ਉਹ ਮੁਸਤੈਦੀ ਪੁਲਿਸ ਦੀ ਵੱਧਦੀ ਹੈ। ਇਹਦੇ ਨਾਲ ਨਾਲ ਜਿਹੜੇ ਸ਼ਰਾਰਤੀ ਤੱਤਵ ਹੈਗੇ ਆ, ਉਹ ਵੀ ਸ਼ਰਾਰਤ ਕੋਈ ਨਾ ਕੋਈ ਕਰਨ ਦੀ ਆਪਣੀ ਤਾਕ 'ਚ ਰਹਿੰਦੇ ਨੇ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ Punjab ਪੁਲਿਸ ਵੱਲੋਂ, ਅੰਮ੍ਰਿਤਸਰ ਪੁਲਿਸ ਵੱਲੋਂ ਜ਼ੋਨ ਟੂ ਦੇ ਵਿੱਚ ਜਿਹੜੇ ਸਾਰੇ ਐਸ ਐਸ ਐਚ ਓਸ ਦੇ ਨਾਲ, ਡੀਐਸਪੀ ਸਾਹਿਬਾਨ ਦੇ ਨਾਲ ਫਲੈਗ ਮਾਰਚ ਜਿਹੜਾ ਇਹ ਕੱਢਿਆ ਜਾ ਰਿਹਾ। ਫਲੈਗ ਮਾਰਚ ਕੱਢਣ ਦਾ ਮਤਲਬ ਜਿਹੜਾ ਹੁੰਦਾ ਆ, ਇਹ ਇਹ ਹੁੰਦਾ ਕਿ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਆਵੇ ਵੀ ਕਿ ਸਾਡੀ ਫੋਰਸ ਚੁਸਤ ਦਰੁਸਤ ਆ, ਸ਼ਰਾਰਤੀ ਬੰਦਾ ਜਿਹੜਾ ਹੈਗਾ ਉਹਨੂੰ ਪਤਾ ਹੋਵੇ ਵੀ ਫੋਰਸ ਜਿਹੜੀ ਹੈਗੀ ਆ ਉਹ ਐਕਟਿਵ ਹੈਗੀ ਹੈ। ਇਸ ਕਰਕੇ ਜਿਹੜੇ ਹੈਗੇ ਆ ਫਲੈਗ ਮਾਰਚ ਜਿਹੜਾ ਕੱਢਿਆ ਜਾਂਦਾ ਹੈ।
ਸਰ, ਨਾਕਾਬੰਦੀ ਕਿੰਨੇ ਤੋਂ ਕਿੰਨੇ ਲਗਾਤਾਰ ਹੋਈ ਹੋਈ ਹੈ ਤੇ ਕਦੋਂ ਤੱਕ ਨਾਕਾਬੰਦੀ ਰਹੂਗੀ?
ਕਿੰਨੇ
ਦੇਖੋ, ਰੂਟੀਨ ਦੇ ਵਿੱਚ ਸਾਡੀ ਜਿਹੜੀ ਹੈਗੀ ਹੈ ਸ਼ਾਮ ਨੂੰ ਡੋਮੀਨੇਸ਼ਨ ਹੁੰਦੀ ਹੈਗੀ ਆ। ਕਿਹੜੀ ਕਿਹੜੀ ਥਾਂ ਤੇ ਹੁੰਦੀ ਹੈ ਕਿਤੇ, ਉਹ ਤਾਂ ਮੈਂ ਨਹੀਂ ਤੁਹਾਨੂੰ ਕਿਉਂਕਿ ਉਹ ਠੀਕ ਨਹੀਂ ਹੋਏਗਾ, ਕ੍ਰਿਮੀਨਲ ਪੁਆਇੰਟ ਆਫ View ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈਗਾ। ਅਸੀਂ ਜਿਹੜੀ ਆਪਣੀ ਸਟ੍ਰੈਟਜੀਕਲੀ ਪਲੈਨਿੰਗ ਕਰਕੇ ਜਿਹੜੀ ਹੈਗੀ ਹੈ ਨਾਕਾਬੰਦੀ ਔਰ ਕਰਦੇ ਰਹਿੰਦੇ ਹਾਂ, ਸਰਪ੍ਰਾਈਜ਼ ਚੈਕਿੰਗ ਚੱਲਦੀ ਰਹਿੰਦੀ।
ਸਰ, ਹੁੱਲੜਬਾਜ਼ੀ ਨੂੰ ਲੈ ਕੇ ਵੀ ਅ, ਮਾਮਲੇ ਦੇਖਣ ਨੂੰ ਮਿਲਦੇ ਅੱਜ ਕੱਲ੍ਹ ਦੇ ਵਿੱਚ, ਤੇ ਉਹ ਕਿਵੇਂ ਬਾਕੀ ਨੂੰ ਅਪੀਲ ਕਰਦੇ ਹੋ?
ਜੀ ਜੀ ਦੇਖੋ, ਹੁੱਲੜਬਾਜੀ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਪਿੱਛੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਐਸਐਚਓ ਰਣਜੀਤ ਐਵੀਨਿਊ ਨੂੰ ਜਿਹੜੇ ਹੈਗੇ ਸੱਤ ਅੱਠ ਬੰਦੇ ਜਿਹੜੇ ਫੜ ਕੇ ਜਿਹੜੇ ਹੈਗੇ ਉਹਨਾਂ ਦੀ ਸੱਤ ਇਕਵੰਜਾ ਕਰਕੇ ਅਸੀਂ ਉਹਨਾਂ ਨੂੰ ਪ੍ਰੀਵੈਂਟਿਵ ਐਕਸ਼ਨ ਕੀਤਾ ਹੈ, ਜਿਹੜੇ ਹੁੱਲੜਬਾਜੀ ਕਰ ਰਹੇ ਸੀ। ਤਾਂ ਤੁਸੀਂ ਹਾਈਲਾਈਟ ਜਿੱਦਾਂ ਕੀਤਾ, ਕਾਫੀ ਉਹਨਾਂ ਵਿੱਚ ਇਹਨਾਂ ਨੇ ਸਖਤ ਐਕਸ਼ਨ ਲਿਆ ਵਾ। ਬਾਕੀ ਜਿਵੇਂ ਜਿਵੇਂ ਨਜ਼ਰ ਆਉਂਦਾ ਉਸ ਤਰ੍ਹਾਂ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ, ਫੋਰਸ ਦੇ ਅਕੋਰਡਿੰਗ ਕਿੰਨੀ ਫੋਰਸ ਲਗਾਈ ਗਈ ਹੈ, ਕਿੰਨੇ ਥਾਣਿਆਂ ਦੇ ਜਿਹੜੇ ਮੁੱਖ ਅਫਸਰ ਨੇ ਜਾਂ ਡੀਐਸਪੀ ਨੇ ਤੁਹਾਡੇ ਨਾਲ ਪੈਟਰੋਲਿੰਗ ਦੇ ਵਿੱਚ ਸ਼ਾਮਲ?
ਮੇਰੇ ਨਾਲ ਏਸੀਪੀ ਹੈੱਡਕੁਆਟਰ ਹੈਗੇ ਨੇ, ਨਾਲ ਅਸ਼ਵਨੀ ਕੁਮਾਰ ਹੈਗੇ ਨੇ, ਏਸੀਪੀ ਨਾਰਕੋਟਿਕ ਸੈਲਸ ਹੈਗੇ ਨੇ, ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਆ ਸੱਤ ਥਾਣਿਆਂ ਦੇ ਐਸਐਚਓ ਮੇਰੇ ਨਾਲ ਹੈ, ਫੋਰਸ ਨਾਲ ਹੈ, ਜਿਨ੍ਹਾਂ ਦੇ ਨਾਲ ਅਸੀਂ ਫਲੈਗ ਮਾਰਚ ਕਰ ਰਹੇ
ਸੋ ਲੱਗਦਾ ਵੀ ਇਸ ਫਲੈਗ ਮਾਰਚ ਦੇ ਨਾਲ ਕਿਤੇ ਨਾ ਕਿਤੇ ਕ੍ਰਿਮੀਨਲ ਨੂੰ ਜਾਂ ਜਿਹੜੇ ਹੁੱਲੜਬਾਜ਼ੀ ਕਰਦੇ ਉਹਨਾਂ ਦੇ ਉੱਪਰ ਕੋਈ ਅਸਰ ਪਵੇਗਾ ਜਾਂ ਡਰ ਦੀ ਭਾਵਨਾ ਉਹਨਾਂ ਵਿੱਚ ਬਣੂਗੀ?
ਹਾਂ। ਦੇਖੋ, ਇਹਦਾ ਮਕਸਦ ਹੀ ਸ਼ੋਅ ਆਫ ਫੋਰਸ ਹੁੰਦਾ ਫਲੈਗ ਮਾਰਚ ਦਾ, ਸੈਂਸ ਆਫ ਸਿਕਿਉਰਿਟੀ ਹੁੰਦਾ, ਏਰੀਆ ਨੂੰ ਡੋਮੀਨੇਸ਼ਨ ਕਰਨਾ ਹੁੰਦਾ ਆ। ਇਹਦੇ ਨਾਲ ਨਾਲ ਮੈਂ ਤੁਹਾਨੂੰ ਇਹ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜੇ ਤੁਹਾਨੂੰ ਕੋਈ ਵੀ ਸਾਨੂੰ ਤੁਹਾਨੂੰ ਸ਼ੱਕੀ ਐਕਟੀਵਿਟੀ ਨਜ਼ਰ ਆਉਂਦੀ ਹੈ ਜਾਂ ਕੋਈ ਸ਼ੱਕੀ ਬੰਦਾ ਤੁਹਾਡੇ ਏਰੀਆ ਦੇ ਵਿੱਚ ਨਵਾਂ ਆ ਕੇ ਰਹਿ ਰਿਹਾ, ਤਾਂ ਉਹਦੀ ਇੰਟੀਮੇਸ਼ਨ ਕੰਸਰਨ ਪੁਲਿਸ ਸਟੇਸ਼ਨ ਨੂੰ ਜ਼ਰੂਰ ਦਿਓ, ਤਾਂ ਜੋ ਅਸੀਂ ਟਾਈਮਲੀ ਐਕਟ ਕਰਕੇ।
SMZ news ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।